ਪਹਿਲਾਂ ਤੇ ਇਹ ਮਹਿਸੂਸ ਕਰਦੇ ਸੀ ਵੀ ਛੇ ਸੀਟਾਂ ਸਾਡੀਆਂ ਨੇ ਇੱਥੇ ਗੁਰਦਾਸਪੁਰ ਲੋਕ ਸਭਾ ਦੇ ਵਿੱਚ, ਤੇ ਦੋ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਇੱਕ ਬੀਜੇਪੀ ਦਾ। ਇੱਥੇ ਇਹ ਮਹਿਸੂਸ ਕਰਦੇ ਸੀ ਵੀ ਕਾਂਗਰਸ ਦੀ ਜਿਹਨੂੰ ਸੀਟ ਮਿਲੀ ਉਹ ਤੇ ਜਿੱਤ ਗਿਆ। ਪਰ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਮੈਂ ਇਹ ਗੱਲ ਕਹਿ ਸਕਦਾ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਰਫ਼ਤਾਰ ਔਰ ਪਰਿਵਾਰ ਦਿਨੋਂ ਦਿਨ ਵੱਧ ਰਿਹਾ ਔਰ ਫਿਕਰਾਂ 'ਚ ਪਏ ਹੋਏ ਨੇ ਵੀ ਬਣੂਗਾ ਕੀ। ਪਰ ਮੈਂ ਇਹ ਗੱਲ ਮਾਣ ਨਾਲ ਕਹਿ ਸਕਦਾ, ਜਿਹੜੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕੀਤੇ ਹੋਏ ਕੰਮ ਦੋਵਾਂ ਸਾਲਾਂ ਦੇ ਵਿੱਚ ਲਾਮਿਸਾਲ ਜਿਹੜੇ, ਉਹਨਾਂ ਦਾ ਰਿਜ਼ਲਟ ਜਿਹੜਾ ਉਹ ਮਿਲਣਾ ਸ਼ੁਰੂ ਹੋ ਗਿਆ, ਕਿਉਂਕਿ ਹਾਲੇ ਸਾਡੀ ਟੈਨਿਓਰ ਪੂਰੀ ਨਹੀਂ ਹੋਈ, ਹਾਲੇ ਤਾਂ ਦੋ ਦੋ ਸਾਲ ਦੇ ਕਰੀਬ ਹੋਇਆ, ਤਿੰਨ ਸਾਲ ਰਹਿੰਦੇ ਨੇ। ਅਸਲ ਜਿਹੜਾ ਰਿਪੋਰਟ ਕਾਰਡ ਆ ਸਾਡੀ, ਉਹ ਪੰਜਾਂ ਸਾਲਾਂ ਬਾਅਦ ਹੋਣੀ ਹੈ।
ਸਭ ਕੱਲ ਪ੍ਰਾਈਮ ਮਿਨਿਸਟਰ ਹੋਣਾਂ ਦੀ ਰੈਲੀ ਤੁਹਾਡੇ ਹਲਕੇ 'ਚ ਹੈ।
ਦੇਖੋ ਜੀ, ਮੈਂ ਆਪਣੇ ਆਪ ਨੂੰ ਇਹ ਕਹਿ ਸਕਦਾ ਵੀ ਜੇ ਪੀਐਮ ਸਾਹਿਬ ਜਿਹੜੇ ਸਾਡੇ ਮੋਦੀ ਜੀ ਉਹ ਆ ਰਹੇ ਨੇ, ਇਹਦਾ ਮਤਲਬ ਫਿਕਰ ਹੈਗੀ ਹੈ ਤੇ ਤਾਂ ਹੀ ਆ ਰਹੇ ਨੇ। ਸੋ ਬਾਕੀ ਇਹ ਹੈ ਵੀ ਚਲੋ ਆਪੋ ਆਪਣੀਆਂ ਪਾਰਟੀਆਂ ਨੇ ਜ਼ੋਰ ਲਗਾਉਣਾ ਹੁੰਦਾ, ਲਗਾ ਰਹੀਆਂ ਨੇ। ਬਾਕੀ ਦੇਖਣਾ ਲੋਕਾਂ ਦਾ ਫਤਵਾ ਵੀ ਵਾਕਿਆ ਹੀ ਇੱਕ ਇਮਾਨਦਾਰੀ ਨੂੰ ਜਾਂ ਕੀਤੇ ਹੋਏ ਕੰਮਾਂ ਨੂੰ ਵੋਟ ਪੈਂਦੀ ਹੈ ਤੇ ਜਾਂ ਫਿਰ ਬਹਿਕਾਵੇ ਚ ਆ ਕੇ ਹੋਰ ਪਾਸੇ ਪਾਉਂਦੀ ਹੈ।